ਹੈਲੋ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਤੇ Song ਨਿਊ ਦਾ ਜੋ ਸ਼ੂਟ ਰੱਖਿਆ ਪਿੰਡ ਦੇ ਵਿੱਚ ਹੀ, ਤੇ ਉਹਦੇ ਲਈ ਸਭ ਤੋਂ ਪਹਿਲਾਂ ਤਾਂ ਮੈਂ ਸਫਾਈਆਂ ਲੱਗੀ ਕਰਨ, ਕਿਉਂਕਿ ਪੂਰੀ ਟੀਮ ਨੇ ਆਉਣਾ ਉੱਥੋਂ, ਕੈਮਰੇ ਵਾਲੇ ਵੀ ਹੋਣੇ ਆ, ਹੋਰ ਸਾਰੇ ਜਣੇ, ਤੇ ਇਕੱਲੀ ਕੋਲ ਮੇਰੇ ਕੋਲ ਕੁਝ ਨਹੀਂ ਹੁੰਦਾ ਹੈਗਾ। ਤੇ ਮੈਂ ਨਾਲ ਲਾਇਆ, ਕੀ ਨਾਂ ਸੀਗਾ?
ਸਲੋਨੀ।
ਸਲੋਨੀ। ਇਹਦੀ ਆਈਜ਼ ਬਹੁਤ ਘੈਂਟ ਆ, ਬਿੱਲੀਆਂ ਅੱਖਾਂ ਆ ਬਿਲਕੁਲ। ਇਹ ਮੇਰੇ ਨਾਲ ਲੱਗੀ, ਕਹਿੰਦੀ ਮੈਂ ਕਰਾ ਦਿੰਦੀ ਆ ਦੀਦੀ। ਮੈਂ ਕਿਹਾ ਠੀਕ ਆ, ਆਪਾਂ ਦੋਵੇਂ ਰਲ ਕੇ ਕਰ ਲੈਂਦੇ ਆ ਸਫਾਈ, ਕਿਉਂਕਿ ਹੁਣ ਸ਼ੂਟ ਆ ਨਾ, ਟਾਈਮ ਥੋੜ੍ਹਾ। ਇੱਕ ਦਿਨ ਉਹਨਾਂ ਨੇ ਨਾਈਟ ਕੱਲ੍ਹ ਦੱਸਿਆ ਮੈਨੂੰ ਕਿ ਆਉਣਾ ਆ ਸ਼ੂਟ ਦੇ ਉੱਤੇ, ਤੇ ਫਿਰ ਸਮਾਨ ਵਗੈਰਾ ਸਾਰਾ ਕੁਛ ਅਰੇਂਜ ਵੀ ਕਰਨਾ ਆ, ਸਾਰਾ ਇਕੱਠਾ ਕਰਨਾ ਸਮਾਨ ਵੀ ਹੋਰ ਇੱਧਰ ਉੱਧਰ, ਤੇ ਇਸ ਕਰਕੇ ਮੈਂ ਫਿਰ ਸਫਾਈ ਕਰਨ ਨੂੰ ਫਿਰ ਲਗਾ ਲਈ ਸੀਗੀ ਆਪਣੇ ਨਾਲ। ਮੈਂ ਕਿਹਾ ਚੱਲ ਇਹ ਜਲਦੀ ਕਰ ਦੇਵੇ ਨਾ, ਮੈਂ ਕੋਈ ਹੋਰ ਕੰਮ ਕਰ ਲੂੰਗੀ ਇੰਨਾ।
ਕਰ ਲਿਓ।
ਨਵੀਆਂ ਹੀ ਆ ਪਰ ਪਾਈਆਂ ਇਹਨੇ ਘੱਟ ਆ।
ਇਹ ਮੈਂ ਪ੍ਰੈਸ ਕਰਕੇ ਥੋੜ੍ਹਾ ਰੱਖੇ ਆ। ਕੰਮ ਨਿਬੜ ਗਿਆ ਸਫਾਈ ਦਾ ਸਾਰਾ ਹੀ, ਕਿਉਂਕਿ ਸ਼ੂਟ ਦਾ ਕੰਮ ਚੱਲਣਾ ਹੁਣ, ਤੇ ਸਫਾਈ ਦਾ ਪਹਿਲਾਂ ਹੀ ਨਿਬੇੜ ਦਿੱਤਾ ਸਾਰਾ ਹੀ। 2 ਦਿਨ 3 ਦਿਨ ਸਫਾਈ 'ਚ ਨਿਕਲ ਜਾਣੇ ਆ।
ਤੂੰ ਕਾਹਦੇ ਇੱਧਰ ਨੂੰ ਮੂੰਹ ਕਰ ਲਿਆ?
ਇਹ ਦੇਖ, ਕਹਿੰਦੀ ਮੈਂ ਤੇਰੀ ਸਾਰੀ ਵੀਡੀਓ ਦੇਖਦੀ ਹੁੰਦੀ ਆ। ਹੁਣ ਇਹਨੂੰ ਸ਼ਰਮ ਆਉਂਦੀ ਪਈ ਆ, ਹਨਾ?
ਆਹੋ।
ਇਹ ਇਹਦੀ ਭੈਣ ਆ, ਇਹਦੀ ਤਾਏ ਦੀ, ਆਪਣੀ ਚਾਚੇ ਦੀ ਕੁੜੀ ਨਾ, ਤੇਰੇ ਤਾਏ ਚਾਚੇ ਦੀ ਲੜਕੀ ਆ।
ਹਾਂਜੀ, ਭੂਆ ਆ।
ਭੂਆ ਦੀ?
ਭੂਆ ਆ ਮੈਂ ਇਹਦੀ।
ਅੱਛਾ, ਇਹਦੀ ਭੂਆ ਹੈ, ਭੂਆ ਆ।
ਆਹ।
ਠੀਕ ਆ। ਤੁਸੀਂ ਕਿੱਥੇ ਦੇ ਆ?
ਅਸੀਂ ਯੂਪੀ ਦੇ ਆ।
ਹਾਂ। ਯੂਪੀ ਦੇ।
ਤੇ ਇਹ?
ਅਸੀਂ ਵੀ ਯੂਪੀ ਦੇ ਆ।
ਇਹ ਵੀ ਯੂਪੀ ਦੇ, ਕਿਹੜਾ ਬਿਹਾਰ ਚ ਚਲ ਗਏ ਫਿਰ? ਹਨਾ?
ਆਹੋ, ਅਸੀਂ ਇੱਕ ਹੀ ਪਿੰਡ ਦੇ ਆ ਸਾਰੇ।
ਇਹ ਕੰਮ ਕਰਨ ਆਏ ਹੋ। ਅੱਛਾ, ਇੱਕ ਇੱਕ ਪਿੰਡ ਦੇ ਆ ਸਾਰੇ। ਇਹ ਇੱਥੇ ਰਹਿੰਦੇ ਨਾ ਸਾਡੇ ਪੰਜਾਬ ਦੇ ਵਿੱਚ ਰਹਿੰਦੇ, ਸਾਡੇ ਕੰਮ ਕਰਦੇ ਆ, ਕਿਉਂਕਿ ਪੰਜਾਬੀਆਂ ਨੂੰ ਤਾਂ ਇੱਧਰ ਕੰਮ ਲੱਭਦਾ ਨਹੀਂ ਹੈਗਾ, ਫਿਰ ਇਹਨਾਂ ਨੂੰ ਪੰਜਾਬ 'ਚ ਕੰਮ ਲੱਭ ਜਾਂਦਾ, ਹਨਾ?
ਹਾਂਜੀ।
ਤੁਹਾਡੇ ਉੱਧਰ ਕੰਮ ਨਹੀਂ ਹੁੰਦਾ?
ਹੁੰਦਾ ਆ।
ਹੁੰਦਾ ਆ, ਦਿਹਾੜੀ ਨਹੀਂ ਮਿਲਦੀ ਨਾ।
ਹਾਂਜੀ।
ਹਾਂ, ਦਿਹਾੜੀ ਨਹੀਂ ਮਿਲਦੀ ਹੈਗੀ ਸਹੀ। ਤੇ ਇਹਨਾਂ ਨੂੰ ਜਿਹੜੇ ਇੱਧਰ ਯੂਪੀ ਦੇ, ਹੋਰ ਕਿਹੜੇ ਆਉਂਦੇ ਹੁੰਦੇ ਇੱਧਰ?
ਬਹੁਤ ਘੁੰਮਦੇ ਆ।
ਬਿਹਾਰ ਦੇ ਆਉਂਦੇ ਆ ਨਾ?
ਹਾਂਜੀ।
ਹਾਂ, ਦੇਖ ਲੈ, ਇਹਨਾਂ ਨੂੰ ਸਾਰਿਆਂ ਨੂੰ ਪੰਜਾਬ ਦੇ ਵਿੱਚ ਕੰਮ ਲੱਭ ਜਾਂਦਾ ਆ। ਬਸ ਸਾਡੇ ਪੰਜਾਬੀ ਆ ਜਿਨ੍ਹਾਂ ਨੂੰ ਪੰਜਾਬ 'ਚ ਕੰਮ ਨਹੀਂ ਲੱਭਦਾ, ਸਾਰੇ ਨੱਠੀ ਜਾਂਦੇ ਆ। ਇਹੀ ਆ ਜਿਹੜੇ ਇੱਧਰ ਆ ਕੇ ਹੁਣ ਦਿਹਾੜੀਆਂ ਕਰਦੇ ਆ। ਤੇ ਅੱਜ ਮੈਂ ਇਹਨੂੰ ਬੁਲਾਇਆ ਹੋਇਆ ਸੀ, ਬੁਲਾਇਆ ਨਹੀਂ, ਅੱਜ ਮੈਂ ਇਹਨੂੰ 3-4 ਦਿਨ ਨਾਲ ਹੀ ਰੱਖਣਾ, ਕਿਉਂਕਿ ਸ਼ੂਟ ਦਾ ਜੋ ਕੰਮ ਆ ਉਹ ਫਿਰ ਸਾਰਾ ਪ੍ਰੈਸ਼ਰ ਮੇਰੇ ਤੇ ਹੀ ਹੁੰਦਾ ਸਾਰਾ, ਇੱਧਰ ਉੱਧਰ ਸਮਾਨ ਇਕੱਠਾ ਕਰ ਲਓ, ਇਹ ਕਰ ਲਓ, ਉਹ ਕਰ ਲਓ। ਤੇ ਇਸ ਕਰਕੇ ਫਿਰ ਇਹਨੂੰ ਬੁਲਾਇਆ ਮੈਂ ਆਪਣੀ ਹੈਲਪ ਦੇ ਲਈ। ਸਾਡੇ ਮਤਲਬ ਕਿ ਪਿੰਡ 'ਚ ਹੀ ਇੱਥੇ ਰਹਿੰਦੇ, ਕਿਰਾਏ ਤੇ ਰਹਿੰਦੇ ਆ ਕਿਸੇ ਦੇ ਘਰ ਮਕਾਨ ਦੇ ਵਿੱਚ ਇੱਥੇ। ਤੇ ਸਾਰੀ ਸਫਾਈ ਕਰ ਦਿੱਤੀ ਅੱਜ ਇਹਨੇ ਸਾਰੇ ਰੂਮ ਦੀ। ਫਿਲਹਾਲ ਇੱਥੇ ਤਾਂ ਖਲਾਰਾ ਹੀ ਹੈ, ਕਿਉਂਕਿ ਮੈਂ ਅਲਮਾਰੀ ਦੇ ਕੱਪੜੇ ਵੀ ਸਾਰੇ ਉਹ ਕੀਤੇ ਸੀਗੇ, ਨੀਚੇ ਕੱਢ ਲਏ ਸੀਗੇ ਸਾਰੇ ਅਲਮਾਰੀ ਦੇ ਕੱਪੜੇ, ਕਿਉਂਕਿ ਜੇ ਕਿਤੇ ਇਹਨੇ ਅਲਮਾਰੀ ਖੋਲ੍ਹ ਲਈ ਨਾ, ਹਸਬੈਂਡ ਨੇ ਪਤਾ ਕੀ ਕਹਿਣਾ, ਤੇਰੀ ਅਲਮਾਰੀ 'ਚ ਇੰਨਾ ਖਲਾਰਾ, ਸਾਡੀ ਅਲਮਾਰੀ ਦੇਖਿਓ। ਇਸ ਕਰਕੇ ਮੌਕਾ ਨਹੀਂ ਦੇਣਾ ਹੈਗਾ ਗੱਲ ਦਾ, ਪਹਿਲਾਂ ਹੀ ਅਸੀਂ ਆਪਣੀ ਅਲਮਾਰੀ ਸਾਫ਼ ਕਰ ਦੇਣੀ ਆ। ਬਾਕੀ ਸਾਰੇ ਰੂਮ ਸਾਫ਼ ਕਰ ਦਿੱਤੇ ਆ, ਸਾਰੀ ਸਫਾਈ ਹੋ ਗਈ ਆ A to Z।
ਟਾਈਲਾਂ ਦਾ ਇੱਕ ਫਾਇਦਾ ਬਹੁਤ ਹੈ, ਬਸ ਇਹਨਾਂ ਨੂੰ ਥੋੜਾ ਜਿਹਾ ਨਾ ਕੱਪੜਾ ਪੋਚਾ ਜਿਹਾ ਗਿੱਲਾ ਕਰਕੇ ਕੱਪੜਾ ਮਾਰ ਦਿੱਤਾ, ਸਾਰੀਆਂ ਸਾਫ਼ ਹੋ ਗਈਆਂ, ਚਮਕ ਗਈਆਂ। ਬਾਹਰੋਂ ਸਫਾਈ ਕੀਤੀ ਦਾ ਕੋਈ ਫਾਇਦਾ ਹੀ ਨਹੀਂ ਹੋਇਆ, ਕਿਉਂਕਿ ਬਾਰਿਸ਼ ਜੋ ਹੁੰਦੀ ਪਈ ਆ ਉਹਦੇ ਨਾਲ ਫੇਰ ਦੁਬਾਰਾ ਗਿੱਲਾ ਹੋ ਗਿਆ ਬਾਹਰੋਂ ਸਾਰੀਆਂ ਟਾਈਲਾਂ ਟੂਲਾਂ। ਦੁਬਾਰਾ ਦੁਬਾਰਾ ਫਿਰ ਉੱਤੇ ਵਾਈਪਰ ਵੱਜੂਗਾ। ਨਿਊ ਗਾਣਾ ਸ਼ੂਟ ਹੋ ਰਿਹਾ ਜਲਦੀ, ਮੇਰਾ ਪਿੰਡ।
ਚੱਲ ਜਾ।
ਕਿੱਥੇ ਚੱਲੀਏ?
ਆ।